ਸਤਿ ਸ਼੍ਰੀ ਅਕਾਲ। ਅੱਜ ਜਿਸ ਤੇ ਅਸੀਂ ਗੱਲ ਕਰਨੀ ਹੈ, ਉਹ ਇੱਕ ਛੋਟੀ ਜਿਹੀ ਪੰਜਾਬੀ ਕਵਿਤਾ ਹੈ, ਪਰ ਦੇਖਣ ਨੂੰ ਭਾਵੇਂ ਛੋਟੀ ਲੱਗੇ, ਇਸ ਦੇ ਅੰਦਰ ਮਤਲਬ ਬਹੁਤ ਡੂੰਘੀਆਂ ਗੱਲਾਂ ਛੁਪੀਆਂ ਹੋਈਆਂ ਨੇ।
ਹਾਂਜੀ, ਬਿਲਕੁਲ। ਇਹ ਇੱਕ ਤਰ੍ਹਾਂ ਨਾਲ ਗਾਗਰ ਵਿੱਚ ਸਾਗਰ ਵਾਲੀ ਗੱਲ ਹੈ।
ਇਹ ਅਧਿਆਤਮਿਕਤਾ ਤੇ ਜੀਵਨ ਦੇ ਅਸਲ ਮਕਸਦ ਬਾਰੇ ਗੱਲ ਕਰਦੀ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਇਸ ਦੀਆਂ ਪਰਤਾਂ ਨੂੰ ਖੋਲ੍ਹਿਆ ਜਾਵੇ ਤੇ ਦੇਖਿਆ ਜਾਵੇ ਕਿ ਇਸ ਦੇ ਅਰਥ ਕੀ ਨੇ।
ਅਤੇ ਸਿੱਧੇ-ਸਿੱਧੇ ਉਸ ਸਵਾਲ ਨਾਲ ਜੁੜਦੀ ਹੈ ਜੋ ਸ਼ਾਇਦ ਹਰ ਕੋਈ ਕਦੇ ਨਾ ਕਦੇ ਆਪਣੇ ਆਪ ਨੂੰ ਪੁੱਛਦਾ ਹੈ।
ਕਿ ਇਸ ਸਭ ਦਾ ਮਤਲਬ ਕੀ ਹੈ?
ਬਿਲਕੁਲ, ਕਿ ਇਸ ਸਾਰੀ ਭੱਜ ਦੌੜ ਦਾ ਕੀ ਮਤਲਬ ਹੈ?
ਅਤੇ ਇਸ ਕਵਿਤਾ ਦਾ ਜੋ ਕੇਂਦਰੀ ਵਿਚਾਰ ਹੈ, ਉਹ ਹੈ ਨਾਮ ਜਪਣ ਦਾ ਸੰਕਲਪ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਸਾਨੂੰ ਇਸ ਤੇ ਥੋੜ੍ਹੀ ਗੱਲ ਕਰ ਲੈਣੀ ਚਾਹੀਦੀ ਹੈ।
ਹਾਂ, ਇਹ ਜ਼ਰੂਰੀ ਹੈ।
ਕਿਉਂਕਿ ਨਾਮ ਜਪਣ ਦਾ ਮਤਲਬ ਕੀ ਸਿਰਫ ਕਿਸੇ ਸ਼ਬਦ ਨੂੰ ਵਾਰ-ਵਾਰ ਬੋਲਣਾ ਹੈ ਜਾਂ ਇਹ ਕੋਈ ਹੋਰ ਡੂੰਘੀ ਚੀਜ਼ ਹੈ?
ਦੇਖੋ, ਇਹ ਬਹੁਤ ਵਧੀਆ ਸਵਾਲ ਹੈ। ਸਤਹੀ ਪੱਧਰ ਤੇ ਹਾਂ, ਇਸ ਵਿੱਚ ਸਿਮਰਨ ਸ਼ਾਮਿਲ ਹੋ ਸਕਦਾ ਹੈ, ਪਰ ਇਸ ਕਵਿਤਾ ਦੇ ਹਿਸਾਬ ਨਾਲ ਇਹ ਇੱਕ ਬਹੁਤ ਵੱਡਾ ਸੰਕਲਪ ਹੈ। ਇਹ ਇੱਕ ਚੇਤਨ ਅਵਸਥਾ ਹੈ, ਮਤਲਬ ਇੱਕ ਐਸੀ ਜਾਗਰੂਕਤਾ ਜਿਸ ਵਿੱਚ ਤੁਸੀਂ ਹਰ ਪਲ ਉਸ ਵੱਡੀ ਸ਼ਕਤੀ ਨਾਲ ਜੁੜੇ ਹੋਏ ਹੋ।
ਅੱਛਾ, ਤਾਂ ਇਹ ਸਿਰਫ ਕੋਈ ਰਸਮ ਨਹੀਂ, ਸਗੋਂ ਇੱਕ ਮਾਨਸਿਕ ਅਵਸਥਾ ਹੈ।
ਹਾਂਜੀ, ਇਹ ਆਪਣੇ ਮਨ ਨੂੰ ਬਾਹਰ ਦੀ ਭਟਕਣ ਤੋਂ ਰੋਕ ਕੇ ਅੰਦਰ ਟਿਕਾਉਣ ਦਾ ਅਭਿਆਸ ਹੈ ਇੱਕ ਤਰ੍ਹਾਂ ਨਾਲ।
ਠੀਕ ਹੈ। ਇਸ ਸਮਝ ਨਾਲ ਆਓ ਪਹਿਲੀਆਂ ਤੁਕਾਂ ਵੱਲ ਚੱਲਦੇ ਹਾਂ। ਨਾਮ ਜਪਣ ਦੀ ਰੀਤ ਨਿਰਾਲੀ, ਖਾਲੀ ਝੋਲੀ ਭਰ ਜਾਂਦੀ ਏ।
ਜਿਸ ਦੇ ਹਿਰਦੇ ਨਾਮ ਵਸ ਜਾਵੇ, ਉਸ ਦੀ ਬੇੜੀ ਤਰ ਜਾਂਦੀ ਏ।
ਇਹ ਖਾਲੀ ਝੋਲੀ, ਜਦੋਂ ਮੈਂ ਇਹ ਸ਼ਬਦ ਪੜ੍ਹਦੀ ਹਾਂ, ਮੇਰਾ ਧਿਆਨ ਸਿੱਧਾ ਅੱਜ ਦੇ ਜ਼ਮਾਨੇ ਤੇ ਜਾਂਦਾ ਹੈ। ਜਿਵੇਂ ਲੋਕਾਂ ਕੋਲ ਸਭ ਕੁਝ ਹੁੰਦਾ ਹੈ, ਪਰ ਫਿਰ ਵੀ ਖਾਲੀਪਣ ਮਹਿਸੂਸ ਹੁੰਦਾ ਹੈ।
ਬਿਲਕੁਲ।
ਇੱਕ ਕੀ ਕਹਿੰਦੇ ਨੇ, ਬਰਨਆਊਟ?
ਬਿਲਕੁਲ ਸਹੀ ਫੜਿਆ ਤੁਸੀਂ। ਇਹ ਖਾਲੀ ਝੋਲੀ ਪੈਸੇ ਦੀ ਕਮੀ ਨਹੀਂ, ਇਹ ਮਕਸਦ ਦੀ ਕਮੀ ਹੈ। ਇੱਕ ਅਜਿਹਾ ਅਧੂਰਾਪਣ ਜੋ ਦੁਨੀਆ ਦੀ ਕੋਈ ਚੀਜ਼ ਭਰ ਨਹੀਂ ਸਕਦੀ।
ਅੱਛਾ।
ਕਵਿਤਾ ਕਹਿੰਦੀ ਹੈ ਕਿ ਨਾਮ ਉਸ ਖਾਲੀਪਣ ਨੂੰ ਅਧਿਆਤਮਿਕ ਸੰਤੁਸ਼ਟੀ ਨਾਲ ਭਰਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਅੰਦਰ ਇੰਨੀ ਤਾਕਤ ਆ ਜਾਂਦੀ ਹੈ ਕਿ ਬਾਹਰੀ ਹਾਲਾਤ ਤੁਹਾਨੂੰ ਹਿਲਾ ਨਹੀਂ ਸਕਦੇ। ਤੁਹਾਡੀ ਬੇੜੀ ਤੂਫਾਨ ਵਿੱਚ ਵੀ ਨਹੀਂ ਡੁੱਬਦੀ।
ਇਹ ਤਾਂ ਬਹੁਤ ਡੂੰਘੀ ਗੱਲ ਹੈ। ਪਰ ਫਿਰ ਕਵਿਤਾ ਸਾਨੂੰ ਇੱਕ ਚੇਤਾਵਨੀ ਦਿੰਦੀ ਹੈ। ਨਾ ਕਰ ਬੰਦਿਆ ਮੇਰੀ ਮੇਰੀ, ਇਹ ਜੱਗ ਚਲਦਾ ਮੇਲਾ ਏ।
ਨਾਮ ਈ ਸਾਥੀ ਅੰਤ ਵੇਲੇ, ਬਾਕੀ ਸਭ ਝਮੇਲਾ ਏ।
ਹੁਣ ਮੇਰੀ ਮੇਰੀ ਕਰਨਾ ਤਾਂ
ਇਹ ਤਾਂ ਮਨੁੱਖ ਦਾ ਸੁਭਾਅ ਹੈ।
ਹਾਂਜੀ, ਆਪਣੇ ਪਰਿਵਾਰ ਲਈ, ਆਪਣੇ ਘਰ ਲਈ ਇਹ ਤਾਂ ਜ਼ਰੂਰੀ ਹੈ। ਤਾਂ ਕੀ ਕਵਿਤਾ ਸਾਨੂੰ ਸਭ ਕੁਝ ਛੱਡ ਦੇਣ ਲਈ ਕਹਿ ਰਹੀ ਹੈ?
ਨਹੀਂ, ਦੇਖੋ, ਇਸ ਨੂੰ ਅਕਸਰ ਗਲਤ ਸਮਝਿਆ ਜਾਂਦਾ ਹੈ। ਕਵਿਤਾ ਜ਼ਿੰਮੇਵਾਰੀਆਂ ਤੋਂ ਭੱਜਣ ਲਈ ਨਹੀਂ ਕਹਿੰਦੀ। ਇਹ ਮੇਰੀ ਮੇਰੀ ਦੇ ਪਿੱਛੇ ਦੀ ਭਾਵਨਾ, ਮਤਲਬ ਹਉਮੈ ਅਤੇ ਡੂੰਘੇ ਮੋਹ ਤੇ ਸਵਾਲ ਚੁੱਕ ਰਹੀ ਹੈ।
ਅੱਛਾ, ਤਾਂ ਇਹ ਮੋਹ ਦੀ ਗੱਲ ਹੈ?
ਹਾਂ, ਜਦੋਂ ਅਸੀਂ ਆਪਣੀ ਪਹਿਚਾਣ ਹੀ ਇਹਨਾਂ ਚੀਜ਼ਾਂ ਨਾਲ ਜੋੜ ਲੈਂਦੇ ਹਾਂ। ਦੁਨੀਆ ਮੇਲਾ ਹੈ, ਮਤਲਬ ਇੱਥੇ ਆਓ, ਆਪਣਾ ਰੋਲ ਨਿਭਾਓ, ਪਰ ਯਾਦ ਰੱਖੋ ਕਿ ਕੁਝ ਵੀ ਹਮੇਸ਼ਾ ਲਈ ਤੁਹਾਡਾ ਨਹੀਂ। ਬਿਲਕੁਲ। ਤੁਸੀਂ ਚੀਜ਼ਾਂ ਦੇ ਰਖਵਾਲੇ ਹੋ, ਮਾਲਕ ਨਹੀਂ। ਜਦੋਂ ਇਹ ਸਮਝ ਆ ਜਾਂਦੀ ਹੈ, ਤਾਂ ਉਹੀ ਚੀਜ਼ਾਂ ਜੋ ਪਹਿਲਾਂ ਝਮੇਲਾ ਲੱਗਦੀਆਂ ਸਨ, ਹੁਣ ਸੇਵਾ ਲੱਗਣ ਲੱਗ ਪੈਂਦੀਆਂ ਹਨ।
ਇਹ ਬਹੁਤ ਦਿਲਚਸਪ ਨਜ਼ਰੀਆ ਹੈ। ਤਾਂ ਜੇ ਬਾਹਰੀ ਚੀਜ਼ਾਂ ਸਿਰਫ ਇੱਕ ਝਮੇਲਾ ਹਨ, ਤਾਂ ਸਾਨੂੰ ਦੇਖਣਾ ਕਿੱਥੇ ਚਾਹੀਦਾ ਹੈ? ਅਤੇ ਕਮਾਲ ਦੀ ਗੱਲ ਇਹ ਹੈ ਕਿ ਅਗਲੀ ਤੁਕ ਇਸ ਦਾ ਸਿੱਧਾ ਜਵਾਬ ਦਿੰਦੀ ਹੈ।
ਹਾਂ, ਔਰ ਇੱਥੇ ਹੀ ਕਵਿਤਾ ਆਪਣਾ ਸਭ ਤੋਂ, ਮੈਂ ਕਹਾਂਗਾ, ਕ੍ਰਾਂਤੀਕਾਰੀ ਵਿਚਾਰ ਦਿੰਦੀ ਹੈ।
ਉਹ ਕਹਿੰਦੀ ਹੈ, ਕਿਉਂ ਲੱਭਦਾ ਏ ਰੱਬ ਨੂੰ ਬਾਹਰ, ਉਹ ਤਾਂ ਤੇਰੇ ਅੰਦਰ ਏ। ਆਓ ਇੱਕ ਪਲ ਲਈ ਇੱਥੇ ਰੁਕੀਏ, ਕਿਉਂਕਿ ਇਹ ਸੋਚ ਵਿੱਚ ਇੱਕ ਬਹੁਤ ਵੱਡਾ ਬਦਲਾਅ ਹੈ। ਇਹ ਸਾਰੀਆਂ ਬਾਹਰੀ ਖੋਜਾਂ ਨੂੰ ਰੋਕ ਕੇ ਅੰਦਰ ਵੱਲ ਮੁੜਨ ਲਈ ਕਹਿ ਰਹੀ ਹੈ।
ਇਹ ਸਿਰਫ ਇੱਕ ਵਿਚਾਰ ਨਹੀਂ, ਇਹ ਇੱਕ ਪੂਰਾ ਪੈਰਾਡਾਈਮ ਸ਼ਿਫਟ ਹੈ, ਮਤਲਬ ਸੋਚਣ ਦਾ ਪੂਰਾ ਢੰਗ ਹੀ ਬਦਲ ਦਿੱਤਾ। ਇਹ ਸਾਨੂੰ ਕਹਿੰਦੀ ਹੈ ਕਿ ਅਸਲ ਖਜ਼ਾਨਾ, ਅਸਲ ਸ਼ਕਤੀ ਕਿਤੇ ਬਾਹਰ ਮੰਦਰਾਂ ਜਾਂ ਮਸਜਿਦਾਂ ਵਿੱਚ ਨਹੀਂ,
ਸਗੋਂ ਸਾਡੇ ਅੰਦਰ ਹੀ ਹੈ।
ਹਾਂਜੀ, ਪਰ ਫਿਰ ਇਹ ਸਿਰਫ ਇਹ ਦੱਸ ਕੇ ਰੁਕ ਨਹੀਂ ਜਾਂਦੀ, ਇਹ ਅੱਗੇ ਚਾਬੀ ਵੀ ਦਿੰਦੀ ਹੈ।
ਕਿਹੜੀ ਚਾਬੀ?
ਜੇ ਮਨ ਸਾਫ਼ ਹੈ ਤੇਰਾ ਬੰਦਿਆ, ਮਨ ਹੀ ਸੱਚਾ ਮੰਦਰ ਹੈ।
ਵਾਹ, ਮਨ ਹੀ ਸੱਚਾ ਮੰਦਰ ਹੈ। ਇਸ ਇੱਕ ਲਾਈਨ ਨੇ ਤਾਂ ਪੂਜਾ ਪਾਠ ਦੇ ਸਾਰੇ ਬਾਹਰੀ ਢਾਂਚਿਆਂ ਨੂੰ ਇੱਕ ਤਰ੍ਹਾਂ ਨਾਲ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਦਿੱਤਾ।
ਸਹੀ ਗੱਲ ਹੈ। ਇਸ ਦਾ ਮਤਲਬ ਇਹ ਨਹੀਂ ਕਿ ਬਾਹਰੀ ਸਥਾਨਾਂ ਦੀ ਕੋਈ ਅਹਿਮੀਅਤ ਨਹੀਂ। ਉਹ ਸਾਨੂੰ ਪ੍ਰੇਰਨਾ ਦਿੰਦੇ ਹਨ, ਇੱਕ ਭਾਈਚਾਰਾ ਦਿੰਦੇ ਹਨ, ਪਰ ਕਵਿਤਾ ਸਾਨੂੰ ਅਸਲ ਤਰਜੀਹ ਯਾਦ ਕਰਵਾ ਰਹੀ ਹੈ। ਅਸਲ ਪਵਿੱਤਰ ਸਥਾਨ ਤੁਹਾਡਾ ਆਪਣਾ ਮਨ ਹੈ।
ਮਤਲਬ ਜੇ ਮਨ ਵਿੱਚ ਈਰਖਾ, ਗੁੱਸਾ, ਨਫ਼ਰਤ ਭਰੀ ਹੋਵੇ,
ਤਾਂ ਦੁਨੀਆ ਦੇ ਸਭ ਤੋਂ ਪਵਿੱਤਰ ਸਥਾਨ ਤੇ ਜਾਣਾ ਵੀ ਬੇਕਾਰ ਹੈ। ਪਰ ਜੇ ਮਨ ਸਾਫ਼ ਹੈ, ਤਾਂ ਤੁਸੀਂ ਜਿੱਥੇ ਬੈਠੇ ਹੋ ਉਹੀ ਮੰਦਰ ਹੈ।
ਤਾਂ ਅਸਲ ਪੂਜਾ ਆਪਣੇ ਮਨ ਨੂੰ ਸਾਫ਼ ਰੱਖਣ ਦਾ ਰੋਜ਼ਾਨਾ ਅਭਿਆਸ ਹੈ।
ਬਿਲਕੁਲ, ਬਾਕੀ ਸਭ ਕੁਝ ਉਸ ਤੋਂ ਬਾਅਦ ਆਉਂਦਾ ਹੈ।
ਇਹ ਸਮਝ ਸਾਨੂੰ ਅਗਲੀਆਂ ਲਾਈਨਾਂ ਵੱਲ ਲੈ ਜਾਂਦੀ ਹੈ, ਜੋ ਬਹੁਤ ਉਮੀਦ ਦਿੰਦੀਆਂ ਨੇ। ਇੱਕ ਵਾਰੀ ਉਸ ਨੂੰ ਯਾਦ ਤਾਂ ਕਰਕੇ ਵੇਖ, ਉਹ ਬਾਹਾਂ ਖੋਲ ਕੇ ਖੜਾ ਹੈ, ਤੇਰੇ ਸਭ ਗੁਨਾਹਾਂ ਤੋਂ ਉਸ ਦਾ ਬਖਸ਼ਿੰਦਪਣਾ ਬੜਾ ਹੈ।
ਇੱਥੇ ਜੋ ਗੱਲ ਧਿਆਨ ਦੇਣ ਵਾਲੀ ਹੈ, ਉਹ ਹੈ ਪਰਮਾਤਮਾ ਦਾ ਸੁਭਾਅ। ਉਸ ਨੂੰ ਇੱਕ ਸਜ਼ਾ ਦੇਣ ਵਾਲੇ ਜੱਜ ਵਾਂਗ ਨਹੀਂ ਦਿਖਾਇਆ ਗਿਆ,
ਸਗੋਂ ਇੱਕ ਪਿਆਰ ਕਰਨ ਵਾਲੇ ਵਾਂਗ।
ਹਾਂ, ਜੋ ਬਾਹਾਂ ਖੋਲ ਕੇ ਉਡੀਕ ਕਰ ਰਿਹਾ ਹੈ, ਕੋਈ ਸ਼ਰਤ ਨਹੀਂ ਹੈ। ਇਹ ਵਿਚਾਰ ਮਨੁੱਖ ਨੂੰ ਆਪਣੇ ਪਿਛਲੇ ਪਛਤਾਵਿਆਂ ਦੇ ਬੋਝ ਤੋਂ ਮੁਕਤ ਕਰਦਾ ਹੈ।
ਕਿ ਹਰ ਪਲ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਹੈ।
ਸਹੀ ਗੱਲ ਹੈ। ਅਤੇ ਫਿਰ ਕਵਿਤਾ ਸਾਨੂੰ ਸਿੱਧਾ ਕੰਮ ਕਰਨ ਲਈ ਕਹਿੰਦੀ ਹੈ, ਚੱਲ ਹੁਣ ਸਭ ਫਿਕਰਾਂ ਨੂੰ ਉਸ ਦੇ ਲੜ ਲਗਾ ਦੇ, ਨਾਮ ਦਾ ਦੀਵਾ ਬਾਲ ਕੇ ਅੰਦਰਲੇ ਅੰਧੇਰੇ ਮਿਟਾ ਦੇ।
ਇਹ ਫਿਕਰਾਂ ਨੂੰ ਲੜ ਲਗਾ ਦੇਣਾ, ਇਹ ਸੁਣਨ ਵਿੱਚ ਬਹੁਤ ਚੰਗਾ ਲੱਗਦਾ ਹੈ।
ਹਾਂ, ਪਰ ਕਰਨਾ ਔਖਾ ਹੈ।
ਬਹੁਤ ਔਖਾ। ਅਸੀਂ ਇਨਸਾਨ ਤਾਂ ਹਰ ਚੀਜ਼ ਨੂੰ ਕਾਬੂ ਵਿੱਚ ਰੱਖਣਾ ਚਾਹੁੰਦੇ ਹਾਂ। ਕੋਈ ਆਪਣੀਆਂ ਚਿੰਤਾਵਾਂ ਨੂੰ ਕਿਸੇ ਹੋਰ ਦੇ ਲੜ ਕਿਵੇਂ ਲਗਾ ਸਕਦਾ ਹੈ?
ਦੇਖੋ, ਇਸ ਨੂੰ ਇੱਕ ਉਦਾਹਰਣ ਨਾਲ ਸਮਝਦੇ ਹਾਂ। ਮੰਨ ਲਓ ਤੁਸੀਂ ਇੱਕ ਕਿਸ਼ਤੀ ਚਲਾ ਰਹੇ ਹੋ। ਤੁਹਾਡਾ ਕੰਮ ਸਿਰਫ ਕਿਸ਼ਤੀ ਨੂੰ ਸਹੀ ਦਿਸ਼ਾ ਵਿੱਚ ਰੱਖਣਾ ਹੈ। ਤੁਸੀਂ ਹਵਾ ਜਾਂ ਲਹਿਰਾਂ ਨੂੰ ਕਾਬੂ ਨਹੀਂ ਕਰ ਸਕਦੇ।
ਸਹੀ ਗੱਲ ਹੈ।
ਫਿਕਰਾਂ ਨੂੰ ਲੜ ਲਗਾਉਣਾ ਦਾ ਮਤਲਬ ਹੈ ਕਿ ਆਪਣਾ ਕੰਮ ਕਰੋ ਅਤੇ ਵੱਡੀਆਂ ਤਾਕਤਾਂ ਤੇ ਭਰੋਸਾ ਰੱਖੋ।
ਇਹ ਸਮਰਪਣ ਕਮਜ਼ੋਰੀ ਨਹੀਂ, ਇਹ ਸਮਝਦਾਰੀ ਹੈ।
ਅੱਛਾ।
ਅਤੇ ਨਾਮ ਦਾ ਦੀਵਾ ਬਾਲਣਾ ਇਸ ਸਮਰਪਣ ਨੂੰ ਸ਼ਕਤੀ ਦਿੰਦਾ ਹੈ। ਇਹ ਚੇਤਨਾ ਦਾ ਉਹ ਦੀਵਾ ਹੈ ਜੋ ਸਾਨੂੰ ਦੱਸਦਾ ਹੈ ਕਿ ਕੀ ਸਾਡੇ ਕਾਬੂ ਵਿੱਚ ਹੈ ਅਤੇ ਕੀ ਨਹੀਂ।
ਤੇ ਉਹੀ ਦੀਵਾ ਅੰਦਰਲੇ ਹਨੇਰੇ, ਮਤਲਬ ਸਾਡੇ ਡਰ, ਸਾਡੀਆਂ ਚਿੰਤਾਵਾਂ ਨੂੰ ਦੂਰ ਕਰਦਾ ਹੈ।
ਹਾਂਜੀ, ਬਿਲਕੁਲ। ਹੁਣ ਅਸੀਂ ਕਵਿਤਾ ਦੇ ਅੰਤ ਤੇ ਪਹੁੰਚਦੇ ਹਾਂ, ਜੋ ਸਾਰੀ ਗੱਲ ਨੂੰ ਸਮੇਟਦੀ ਹੈ। ਨਾਮ ਜਪੋ ਤੇ ਨਾਮ ਵੰਡੋ, ਇਹੀ ਜੀਵਨ ਦਾ ਸਾਰ ਹੈ।
ਨਾਮ ਜਪਣਾ ਤਾਂ ਸਮਝ ਆ ਗਿਆ ਕਿ ਇਹ ਇੱਕ ਨਿੱਜੀ ਸਫ਼ਰ ਹੈ, ਪਰ ਨਾਮ ਵੰਡੋ ਦਾ ਕੀ ਮਤਲਬ ਹੈ?
ਮੇਰੇ ਖਿਆਲ ਵਿੱਚ ਇਸ ਦਾ ਮਤਲਬ ਸਿਰਫ ਉਪਦੇਸ਼ ਦੇਣਾ ਨਹੀਂ ਹੈ। ਨਾਮ ਵੰਡਣਾ ਦਾ ਅਸਲ ਮਤਲਬ ਹੈ ਕਿ ਜੋ ਸ਼ਾਂਤੀ ਤੇ ਪਿਆਰ ਤੁਸੀਂ ਆਪਣੇ ਅੰਦਰ ਪੈਦਾ ਕੀਤਾ ਹੈ, ਉਸ ਨੂੰ ਆਪਣੇ ਕੰਮਾਂ ਰਾਹੀਂ ਦੁਨੀਆ ਵਿੱਚ ਫੈਲਾਓ। ਕੀ ਤੁਹਾਡੀ ਮੌਜੂਦਗੀ ਕਿਸੇ ਦੂਜੇ ਨੂੰ ਸ਼ਾਂਤੀ ਦਿੰਦੀ ਹੈ? ਕੀ ਤੁਹਾਡੇ ਕੰਮ ਦੂਜਿਆਂ ਦਾ ਭਲਾ ਕਰਦੇ ਹਨ?
ਅੱਛਾ, ਤਾਂ ਇਹ ਆਪਣੇ ਵਿਵਹਾਰ ਰਾਹੀਂ ਵੰਡਣ ਦੀ ਗੱਲ ਹੈ।
ਹਾਂ, ਜੋ ਗਿਆਨ ਮਿਲਿਆ ਉਸ ਨੂੰ ਜੀਵਨ ਵਿੱਚ ਢਾਲ ਕੇ ਦੂਜਿਆਂ ਲਈ ਇੱਕ ਮਿਸਾਲ ਬਣਨਾ।
ਅਤੇ ਆਖਰੀ ਲਾਈਨ, ਜਿਸ ਨੇ ਪਾਇਆ ਨਾਮ ਦਾ ਗਹਿਣਾ, ਉਸ ਦੀ ਜਿੱਤ ਹੀ ਜਿੱਤ, ਨਾ ਹਾਰ ਹੈ। ਇਹ ਇੱਕ ਗਰੰਟੀ ਵਾਂਗ ਲੱਗਦੀ ਹੈ, ਪਰ ਅਸਲ ਜ਼ਿੰਦਗੀ ਵਿੱਚ ਤਾਂ ਹਾਰ ਹੁੰਦੀ ਹੈ, ਅਸਫਲਤਾ ਮਿਲਦੀ ਹੈ।
ਹਾਂ, ਇਹ ਬਹੁਤ ਅਹਿਮ ਨੁਕਤਾ ਹੈ। ਨਾ ਹਾਰ ਹੈ ਦਾ ਮਤਲਬ ਦੁੱਖ ਜਾਂ ਦਰਦ ਦੀ ਅਣਹੋਂਦ ਨਹੀਂ ਹੈ। ਇਸ ਦਾ ਮਤਲਬ ਹੈ ਕਿ ਤੁਹਾਡਾ ਦੁੱਖ ਨਾਲ ਰਿਸ਼ਤਾ ਬਦਲ ਜਾਂਦਾ ਹੈ।
ਰਿਸ਼ਤਾ ਬਦਲ ਜਾਂਦਾ ਹੈ, ਕਿਵੇਂ?
ਨਾਮ ਦਾ ਗਹਿਣਾ ਇੱਕ ਅੰਦਰੂਨੀ ਮਜ਼ਬੂਤੀ ਹੈ। ਜਦੋਂ ਤੁਸੀਂ ਅੰਦਰੋਂ ਮਜ਼ਬੂਤ ਹੋ ਤਾਂ ਬਾਹਰੀ ਘਟਨਾਵਾਂ ਤੁਹਾਨੂੰ ਤੋੜ ਨਹੀਂ ਸਕਦੀਆਂ। ਅਸਫਲਤਾ ਆਏਗੀ, ਪਰ ਉਹ ਤੁਹਾਡੀ ਪਹਿਚਾਨ ਨਹੀਂ ਬਣੇਗੀ। ਉਹ ਇੱਕ ਘਟਨਾ ਬਣ ਕੇ ਰਹਿ ਜਾਵੇਗੀ ਜਿਸ ਤੋਂ ਤੁਸੀਂ ਸਿੱਖ ਕੇ ਅੱਗੇ ਵਧ ਜਾਂਦੇ ਹੋ।
ਤਾਂ ਜਿੱਤ ਇੱਥੇ ਕੋਈ ਟਰਾਫੀ ਜਿੱਤਣਾ ਨਹੀਂ?
ਨਹੀਂ, ਜਿੱਤ ਹੈ ਹਰ ਹਾਲਤ ਵਿੱਚ ਆਪਣੀ ਮਾਨਸਿਕ ਸ਼ਾਂਤੀ ਨੂੰ ਬਣਾਈ ਰੱਖਣਾ। ਜਦੋਂ ਤੁਸੀਂ ਇਹ ਕਰ ਲੈਂਦੇ ਹੋ ਤਾਂ ਬਾਹਰੀ ਨਤੀਜਾ ਭਾਵੇਂ ਕੁਝ ਵੀ ਹੋਵੇ, ਅੰਦਰੂਨੀ ਤੌਰ ਤੇ ਤੁਸੀਂ ਹਮੇਸ਼ਾ ਜੇਤੂ ਹੋ।
ਤਾਂ ਜੇ ਅਸੀਂ ਇਸ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਛੋਟੀ ਜਿਹੀ ਕਵਿਤਾ ਸਿਰਫ ਕੁਝ ਵਿਸ਼ਵਾਸ ਨਹੀਂ, ਸਗੋਂ ਮਨੁੱਖੀ ਮਨ ਲਈ ਇੱਕ ਗਾਈਡ ਵਾਂਗ ਹੈ।
ਹਾਂ, ਇੱਕ ਆਪਰੇਟਿੰਗ ਮੈਨੂਅਲ ਕਹਿ ਸਕਦੇ ਹੋ। ਇਹ ਸਾਡੀ ਅੱਜ ਦੀ ਜ਼ਿੰਦਗੀ ਦੇ ਖਾਲੀਪਣ ਦੀ ਸਮੱਸਿਆ ਨੂੰ ਪਛਾਣਦੀ ਹੈ ਅਤੇ ਇੱਕ ਹੱਲ ਦਿੰਦੀ ਹੈ। ਆਪਣੀ ਖੋਜ ਦੀ ਦਿਸ਼ਾ ਬਾਹਰੋਂ ਅੰਦਰ ਵੱਲ ਮੋੜੋ।
ਬਿਲਕੁਲ, ਇਹ ਸਾਡੇ ਦੁੱਖਾਂ ਨੂੰ ਅਸਫਲਤਾਵਾਂ ਵਜੋਂ ਨਹੀਂ, ਸਗੋਂ ਇੱਕ ਕੰਪਾਸ ਵਜੋਂ ਦੇਖਦੀ ਹੈ ਜੋ ਸਾਨੂੰ ਵਾਰ-ਵਾਰ ਸਾਡੇ ਸੱਚੇ ਮੰਦਰ, ਯਾਨੀ ਸਾਡੇ ਆਪਣੇ ਮਨ ਵੱਲ ਵਾਪਸ ਇਸ਼ਾਰਾ ਕਰਦਾ ਹੈ।
ਇਹ ਸਿਖਾਉਂਦੀ ਹੈ ਕਿ ਅਸਲ ਸ਼ਕਤੀ ਸਾਡੇ ਅੰਦਰ ਹੈ, ਹਾਲਾਤਾਂ ਵਿੱਚ ਨਹੀਂ।
ਅੰਤ ਵਿੱਚ ਇਹ ਕਵਿਤਾ ਇੱਕ ਬਹੁਤ ਹੀ ਸਧਾਰਨ ਪਰ ਡੂੰਘਾ ਸੱਚ ਦੱਸਦੀ ਹੈ। ਇਹ ਹਉਮੈ ਨੂੰ ਛੱਡਣ, ਚਿੰਤਾਵਾਂ ਦਾ ਸਮਰਪਣ ਕਰਨ ਅਤੇ ਨਾਮ ਦੇ ਅਭਿਆਸ ਰਾਹੀਂ ਅੰਦਰੂਨੀ ਸ਼ਕਤੀ ਪਾਉਣ ਦਾ ਇੱਕ ਨਕਸ਼ਾ ਹੈ।
ਅਤੇ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਇਹ ਸਿਰਫ ਜਿੱਤ ਦਾ ਵਾਅਦਾ ਨਹੀਂ ਕਰਦੀ,
ਸਗੋਂ ਇਹ ਹਾਰ ਦੀ ਸੰਭਾਵਨਾ ਨੂੰ ਹੀ ਖਤਮ ਕਰ ਦਿੰਦੀ ਹੈ, ਕਿਉਂਕਿ ਦੇਖਣ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ।
ਤਾਂ ਅਸੀਂ ਇਸ ਗੱਲਬਾਤ ਦੇ ਅੰਤ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ।
ਜੇ ਸੱਚਮੁੱਚ ਸਭ ਤੋਂ ਪਵਿੱਤਰ ਸਥਾਨ ਜਿਸ ਦੀ ਅਸੀਂ ਕਦੇ ਯਾਤਰਾ ਕਰ ਸਕਦੇ ਹਾਂ, ਉਹ ਸਾਡਾ ਆਪਣਾ ਸਾਫ਼ ਮਨ ਹੈ, ਤਾਂ ਉਹ ਕਿਹੜੀ ਤੀਰਥ ਯਾਤਰਾ ਹੈ ਜਿਸ ਨੂੰ ਅਸੀਂ ਹਰ ਰੋਜ਼ ਨਜ਼ਰਅੰਦਾਜ਼ ਕਰ ਰਹੇ ਹਾਂ?